ਜੀ ਸਾਰਿਆਂ ਨੂੰ। ਪਹਿਲੀ ਸਟੋਰੀ ਨੂੰ ਬਹੁਤ ਪਿਆਰ, ਤਾਂ 3 ਮਹੀਨੇ ਬਾਅਦ ਸਟੋਰੀ ਪਾਈ ਸੀ ਤੇ ਮਿੱਤਰੋ ਐਂ ਚੱਕਤੇ ਵਿਊ, ਪਰ ਕੋਈ ਗੱਲ ਨਹੀਂ, ਹੋਰ ਬਹੁਤ ਵੀਡੀਓ ਲੈ ਕੇ ਆਉਣੀ ਤੁਹਾਡੇ ਲਈ। ਅੱਜ ਦੀ ਵੀਡੀਓ ਬਾਈ ਹੈਗੀ ਆ ਫਲੋਰੀਡਾ, USA ਚ ਘੈਂਟ ਸ਼ਹਿਰ ਆ ਪੂਰਾ। ਇਹ ਕਹਾਣੀ ਹੈਗੀ ਇੱਕ ਮੀਆਂ ਬੀਬੀ ਦੀ। ਤੁਸੀਂ ਫੋਟੋ ਦੇਖ ਲਈ। ਇੱਕ ਬੰਦੇ ਦੇ ਸਿਰ ਦਰਦ ਹੁੰਦਾ ਬਹੁਤ ਜ਼ਿਆਦਾ, ਮਾਈਗ੍ਰੇਨ ਨਹੀਂ ਹੈਗੀ, ਮਤਲਬ ਸਿਰ ਦਰਦ ਹੁੰਦਾ, ਇੰਨਾ ਕੁ ਸਿਰ ਦਰਦ ਹੁੰਦਾ ਕਿ ਬੰਦੇ ਨੂੰ ਪਤਾ ਲੱਗਦਾ ਬਾਅਦ ਵਿੱਚ ਸਿਰ ਚੋਂ ਨਿਕਲਦਾ ਕੀ ਆ। ਓ ਮਾਈ ਗੌਡ, ਸਿਰਾ। ਕਹਾਣੀ ਹੈਗੀ ਆ ਇੱਕ ਫਲੋਰੀਡਾ ਦੇ ਵਿੱਚ ਐਪਰਲ ਨਾਂ ਦੀ ਕੁੜੀ ਹੁੰਦੀ ਆ ਤੇ ਮਾਈਕ ਨਾਂ ਦਾ ਬੰਦਾ ਹੁੰਦਾ। ਆਹ ਮਾਈਕ ਨਾਂ ਦਾ ਬੰਦਾ, ਇਹਦੀ ਘਰ ਹੁੰਦੀ ਆ ਐਪਰਲ, ਅਪ੍ਰੈਲ ਨਹੀਂ ਅਪ੍ਰੈਲ, ਇਹ ਗੋਰਿਆਂ ਦੇ ਨਾਂ ਹੁੰਦੇ ਨੇ। 28 ਜੂਨ 2017 ਨੂੰ ਸਵੇਰੇ ਉੱਠਦੀ ਆ, ਸਵੇਰੇ ਉੱਠਦੀ ਨਹੀਂ, ਸਵੇਰੇ ਉੱਠਦਾ। ਸਵੇਰੇ ਉੱਠਦਾ ਬੰਦਾ, ਸਿਰ ਦਰਦ ਬਹੁਤ ਹੋ ਰਿਹਾ ਹੁੰਦਾ। ਦੇਖਦਾ ਵੀ ਨਾਲ ਘਰ ਵਾਲੀ ਸੁੱਤੀ ਪਈ ਆ, ਸਿਰ ਦਰਦ ਬਹੁਤ ਹੋ ਰਿਹਾ। ਕਹਿੰਦਾ ਵੀ ਕੀ ਕੀਤਾ ਜਾਵੇ, ਵੀ ਗੋਲੀ ਗਾਲੀ ਲੈ ਲਈਏ ਕੋਈ। ਸਿਰ ਦਰਦ ਇੰਨਾ ਕੁ ਹੋ ਰਿਹਾ ਵੀ ਸਿਰ ਫਟ ਰਿਹਾ। ਉਹ ਕਹਿੰਦਾ ਵੀ ਐਂ ਤਾਂ ਲੋਟ ਨਹੀਂ ਆਉਣਾ, ਕਿ ਗੋਲੀ ਗਾਲੀ ਲੈ ਲਈਏ। ਚਲੋ ਜੀ, ਉੱਠਦਾ, ਗੋਲੀ ਲੈਂਦਾ। ਕਹਿੰਦਾ ਵੀ ਚਲ, ਸੋਚਦਾ ਵੀ ਗੋਲੀ ਲੈ ਕੇ ਫਰਕ ਪੈ ਜੂ। ਸਿਰ ਦਰਦ ਇੰਨਾ ਕੁ ਹੁੰਦਾ ਵੀ ਦੱਸ ਹੀ ਨਹੀਂ ਸਕਦੇ। ਹੱਥ ਲਾਉਂਦਾ ਸਿਰ ਤੇ, ਇੱਥੇ ਨੂੰ ਬਲੱਡ ਮਾੜਾ ਜਿਹਾ ਫੀਲ ਹੁੰਦਾ, ਬਲੱਡ ਇਸ ਜਗ੍ਹਾ ਤੇ। ਉਹ ਕਹਿੰਦਾ ਵੀ ਸ਼ਾਇਦ ਕੋਈ ਮੇਰੀ ਵਾਈਫ ਨੇ ਨਾ ਪਾਸਾ ਪੂਸਾ ਲੈਂਦੀ ਨੇ ਕੋਈ ਨਹੁੰ ਨੂੰ ਮਾਰਤਾ ਹੋਣਾ, ਵੀ ਸ਼ਾਇਦ ਉਹਦੇ ਕਰਕੇ, ਜਾਂ ਬੈੱਡ ਤੇ ਪਿਆ ਹੋਣਾ ਵੀ ਕੁਛ ਵੱਜ ਗਿਆ ਹੋਣਾ ਸ਼ਾਇਦ, ਵੀ ਹੋ ਸਕਦਾ ਵੀ ਉਹਦੇ ਕਰਕੇ ਸਿਰ ਦੇ ਵਿੱਚੋਂ ਖੂਨ ਆ ਗਿਆ ਹੋਵੇ, ਮਤਲਬ ਮਾੜਾ ਮਾੜਾ। ਚਲੋ ਜੀ, ਪਿਆ ਰਿਹਾ। ਕਹਿੰਦਾ ਵੀ ਚਲੋ ਗੋਲੀ ਲਈ ਆ, ਸਿਰ ਦਰਦ ਹੁਣ ਠੀਕ ਹੋ ਜਾਊਗਾ। ਘੰਟਾ, ਪਰ ਉਹ ਤੋਂ ਬਾਅਦ ਨਹੀਂ, ਸਿਰ ਦਰਦ ਟਿਕਦਾ ਨਹੀਂ। ਘਰ ਵਾਲੀ ਨੂੰ ਤਾਂ ਨਹੀਂ ਉਠਾਉਂਦਾ ਵੀ ਕਹਿੰਦਾ ਵੀ ਚਲੋ ਕਾਹਨੂੰ ਉਠਾਉਣੀ ਆ, ਸੁੱਤੀ ਪਈ ਆ, ਸਵੇਰ ਦੇ 2:30-3 ਵਜੇ ਆ, ਕਾਹਨੂੰ ਉਠਾਉਣੀ ਆ ਨਾ। ਆਪਾਂ ਹੁਣ ਸੋਚਦੇ ਹੀ ਆ ਕਿ ਵੀ ਰਾਤ ਨੂੰ ਆਪਾਂ ਨੂੰ ਪੇਨ ਹੁੰਦਾ ਵੀ ਕਾਹਨੂੰ ਉਠਾਉਣਾ ਨਾਲ ਦੇ ਨੂੰ। ਹੁੰਦਾ ਹੁੰਦਾ ਕੀ ਹੁੰਦਾ, ਚਲੋ ਜੀ, ਸਿਰਹਾਣਾ ਲਾਉਂਦਾ, ਸੌਣ ਦੀ ਕੋਸ਼ਿਸ਼ ਕਰਦਾ, ਪਰ ਨਹੀਂ, ਗੱਲ ਨਹੀਂ ਬਣੀ। ਹੱਥ ਲਾਉਂਦਾ ਸਿਰ ਤੇ, ਖੂਨ ਫੀਲ ਹੋ ਰਿਹਾ। ਉਹ ਕਹਿੰਦਾ ਵੀ ਚਲੋ ਹੱਥ ਹੁੱਥ ਵੱਜਿਆ ਹੋਣਾ। ਸਿਰ ਦਰਦ ਲੋਟ ਨਹੀਂ ਆਉਂਦਾ। ਅੱਕਿਆ ਥੱਕਿਆ ਕੀ ਕਰਦਾ, ਇਹ ਸੋਚਦਾ ਵੀ ਸ਼ਾਇਦ ਉਹਨੂੰ ਐਨਿਊਰਿਜ਼ਮ ਸਮਥਿੰਗ, ਇੱਕ ਐਸੋਰਿਜ਼ਮ ਸਮਥਿੰਗ ਇੱਕ ਟਰਮ ਹੁੰਦੀ ਹੈ ਜਿਹਦੇ ਨਾਲ ਹੁੰਦਾ, ਆਪਾਂ ਨਹੀਂ ਕਹਿੰਦੇ ਵੀ ਬੰਦੇ ਦੀ ਸਾਲੇ ਦੀ ਦਿਮਾਗ ਦੀ ਨਾਲੀ ਫਟ ਗਈ। ਉਹ ਚੀਜ਼ ਉਹਨੂੰ ਲੱਗਿਆ ਵੀ ਸ਼ਾਇਦ ਮੇਰੀ ਕੋਈ ਦਿਮਾਗ ਦੀ ਨਾਲੀ ਫਟ ਗਈ ਜਿਹਦੇ ਨਾਲ ਖੂਨ ਫੀਲ ਹੋ ਰਿਹਾ। ਹੱਥ ਲਾਉਂਦਾ ਖੂਨ, ਉਹ ਕਹਿੰਦਾ ਵੀ ਸ਼ਾਇਦ ਨਹੀਂ, ਨਸ ਫਟ ਗਈ ਸ਼ਾਇਦ ਕਹਿੰਦਾ, ਪਰ ਦਰਦ ਬਹੁਤ ਜ਼ਿਆਦਾ ਮਹਿਸੂਸ ਹੋ ਰਿਹਾ। ਅੱਕਿਆ ਥੱਕਿਆ ਉਹਦੀ ਵਾਈਫ ਨੂੰ ਜਗਾ ਲੈਂਦਾ। ਉਹ ਕਹਿੰਦਾ ਵੀ ਹਸਪਤਾਲ ਜਾਈਏ, ਵੀ ਦਰਦ ਬਹੁਤ ਜ਼ਿਆਦਾ ਹੋ ਰਿਹਾ। ਆਪਦੀ ਵਾਈਫ ਨੂੰ ਹੁੱਜ ਮਾਰਦਾ, ਹੁੱਜ ਮਾਲਵੇ ਵਾਲਿਆਂ ਦੀ, ਹੁੱਜ ਮਾਰਦਾ, ਕਹਿੰਦਾ ਵੀ ਉੱਠ ਖੜ੍ਹ ਭਾਈ। ਉਹ ਹੌਲੀ ਹੌਲੀ ਉੱਠਦੇ ਆ, ਕਹਿੰਦੇ ਕੀ ਗੱਲ ਹੋ ਗਈ, ਸਵੇਰੇ ਸਵੇਰੇ ਉੱਠਦੇ ਆ। ਉਹ ਕਹਿੰਦੇ ਵੀ ਹਸਪਤਾਲ ਚੱਲੀਏ, ਵੀ ਮੇਰੇ ਦਰਦ ਬਹੁਤ ਹੋ ਰਿਹਾ, ਸਿਰ ਦਰਦ ਬਹੁਤ ਜ਼ਿਆਦਾ, ਵੀ ਸ਼ਾਇਦ ਵੀ ਕੋਈ ਨਾੜ ਨੂੜ ਫਟ ਗਈ ਦਿਮਾਗ ਦੀ।
ਉਹ ਹੌਲੀ ਹੌਲੀ ਕੱਪੜੇ ਪਾਉਂਦੀ ਆ, ਹੌਲੀ ਹੌਲੀ ਤਿਆਰ ਹੁੰਦੀ ਆ, ਮੂੰਹ ਮਾਂਹ ਧੋਂਦੀ ਆ। ਉਹ ਕਹਿੰਦੀ ਵੀ ਕੀ ਹੋਇਆ ਚੌਰਿਆ, ਤੈਨੂੰ ਅੱਧੀ ਰਾਤ ਨੂੰ ਤੰਗ ਕਰੀ ਜਾਂਦਾ? ਉਹ ਕਹਿੰਦੀ ਮੇਰਾ ਸਿਰ ਬਹੁਤ ਦੁਖੀ ਜਾਂਦਾ, ਹਸਪਤਾਲ ਹੀ ਜਾਣਾ ਪੈਣਾ। ਉਹ ਕਹਿੰਦੀ ਠੀਕ ਆ, ਚਲੋ ਚੱਲੀਏ। ਚਲੋ ਜੀ, ਹਸਪਤਾਲ ਨਾਲ ਜਾਣ ਲਈ ਉਹ ਰੈਡੀ ਹੋ ਜਾਂਦੀ ਆ। ਹਸਪਤਾਲ ਦੇ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਉਹਨਾਂ ਦਾ ਐਕਸ-ਰੇ ਕੀਤਾ ਜਾਂਦਾ। ਸੌਰੀ, ਵੀਡੀਓ ਉਹਦੇ ਆਵਾਜ਼ ਨਹੀਂ ਆਈ ਸੀ, ਤਾਂ ਕਰਕੇ ਦੁਬਾਰੇ ਆਪਾਂ ਦਿਨੇ ਵੀਡੀਓ ਸ਼ੂਟ ਕਰ ਰਹੇ ਹਾਂ, ਕੱਪੜੇ ਸੇਮ ਹੀ ਨੇ। ਸੋ ਹੁੰਦਾ ਕੀ ਆ ਜੀ, ਹਸਪਤਾਲ 'ਚ ਜਾਂਦੇ ਨੇ, ਹਸਪਤਾਲ 'ਚ ਜਾ ਕੇ ਸਭ ਤੋਂ ਪਹਿਲਾਂ ਐਕਸ-ਰੇ ਕੀਤਾ ਜਾਂਦਾ ਕਿਉਂਕਿ ਦਰਦ ਬਹੁਤ ਜ਼ਿਆਦਾ ਵੱਧ ਜਾਂਦਾ। ਐਕਸ-ਰੇ 'ਚ ਤੁਸੀਂ ਫੋਟੋ ਆ ਦੇਖੋ, ਐਕਸ-ਰੇ ਦੇ ਵਿੱਚ ਪਤਾ ਲੱਗਦਾ ਕਿ ਇਸ ਬੰਦੇ ਦੇ ਸਿਰ ਦੇ ਵਿੱਚ ਗੋਲੀ ਹੁੰਦੀ ਆ, ਬੁਲਟ, ਪਰ ਜਿਉਂਦਾ ਕਿਵੇਂ ਫਿਰਦਾ ਹੁੰਦਾ। ਇਹ ਬੜੀ ਅਚਰਜ ਦੀ ਗੱਲ ਆ ਵੀ ਬੰਦਾ ਜਿਉਂਦਾ ਕਿਵੇਂ ਫਿਰਦਾ, ਗੋਲੀ ਵੱਜੀ ਆ, ਵੀ ਹੁਣ ਤੱਕ ਤਾਂ ਤੈਨੂੰ ਮਰ ਜਾਣਾ ਚਾਹੀਦਾ, ਤੂੰ ਜਿਉਂਦਾ ਕਿੱਦਾਂ ਫਿਰਦਾ? ਤਾਂ ਇਨਵੈਸਟੀਗੇਸ਼ਨ ਹੁੰਦੀ ਤਾਂ ਪਤਾ ਲੱਗਦਾ ਵੀ ਇਹ ਸਿਰਹਾਣੇ ਥੱਲੇ ਭਾਈ ਇਹਦੀ ਘਰ ਵਾਲੀ ਤੇ ਮਤਲਬ ਕਿ ਹਸਪਤਾਲ ਵੀ ਇਹ ਪੈਂਦੇ ਨੇ ਜਦੋਂ ਇਹ ਪਿਸਤੌਲ ਰੱਖ ਕੇ ਸੌਂਦੇ ਆ, ਵੀ ਸ਼ਾਇਦ ਸੁੱਤੇ ਸਾਤੇ ਪਏ ਦਾ ਹੱਥ ਮਤਲਬ ਚੱਲ ਗਈ ਹੋਊ ਤੇ ਗੋਲੀ ਤੇ ਇਹਦੇ ਸਿਰ 'ਚ ਗੋਲੀ ਲੱਗ ਗਈ ਹੋਣੀ ਆ। ਤੈਨੂੰ ਪਤੰਦਰ ਨੂੰ ਸਿਰਦਰਦੀ ਮਹਿਸੂਸ ਹੋ ਰਿਹਾ ਗੱਲਾਂ। ਤੇ ਉੱਥੋਂ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਜੇ ਐਦਾਂ ਚੱਲ ਗਈ ਹੋਣੀ ਆ, ਇਦਾਂ ਕਿੱਦਾਂ ਹੋ ਸਕਦਾ? ਔਰਤ ਦੀ ਤਹਿਕੀਕਾਤ ਹੁੰਦੀ ਹੈ ਤੇ ਪਤਾ ਲੱਗਦਾ ਕਿ ਇਸ ਔਰਤ ਦੇ ਲਗਭਗ ਦੋਨਾਂ ਦੇ ਤਿੰਨ ਬਿਜ਼ਨਸ ਹੁੰਦੇ ਨੇ। ਜਿੱਥੇ ਇਸ ਕੁੜੀ ਤੇ ਦਬਾਅ ਪਾਇਆ ਜਾਂਦਾ ਤਾਂ ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਵੀ ਨਿਕਲ ਆਉਂਦਾ। ਇਹ ਕੁੜੀ ਡਰੱਗ ਦੇ ਵਿੱਚ ਪਹਿਲਾਂ ਵੀ ਜੇਲ੍ਹ ਵਿੱਚ ਗਈ ਹੁੰਦੀ ਆ ਕਿਸੇ ਹੋਰ ਬੰਦੇ ਦੇ, ਮਤਲਬ ਡਰੱਗ ਤਸਕਰੀ ਦੇ ਵਿੱਚ। ਤਾਂ ਇਹ ਔਰਤ ਨੂੰ ਬਿਜ਼ਨਸ ਦੇ ਵਿੱਚ ਘਾਟਾ ਪੈ ਜਾਂਦਾ। ਹੁੰਦਾ ਕੀ ਹੈ, ਡਰਦੀ ਮਾਰੀ ਕਰਦੀ ਹੈ, ਇਹ ਮਾਰਨਾ ਚਾਹੁੰਦੀ ਹੁੰਦੀ ਹੈ ਇਹਦੇ ਹਸਬੈਂਡ ਨੂੰ। ਤਾਂ ਉੱਥੇ ਪਲਾਨ ਬਣਾਉਂਦੀ ਆ ਵੀ ਇਹਦੇ ਸੁੱਤੇ ਪਏ ਦੇ ਗੋਲੀ ਮਾਰ ਦੂੰ। ਸੁੱਤੇ ਪਏ ਦੇ ਗੋਲੀ ਵੱਜਦੀ ਤੇ ਇਸ ਬੰਦੇ ਦੇ ਗੋਲੀ ਦੇਖੋ ਸਿਰ 'ਚ ਅੰਦਰ ਹੁੰਦੀ ਹੈ, ਬੰਦਾ ਫੇਰ ਵੀ ਬਚ ਰਹਿੰਦਾ। ਹਸਪਤਾਲ ਜਾਂਦੇ ਨੇ, ਫਿਰ ਉਹ ਤੋਂ ਬਾਅਦ ਇਹ ਬੰਦਾ ਨੋਟ ਕਰਦਾ ਵੀ ਹਾਂ, ਜਦੋਂ ਮੇਰੇ ਸਿਰ ਦਰਦ ਹੋਇਆ ਤਾਂ ਕਿੰਨਾ ਜ਼ਿਆਦਾ ਇਹਦਾ ਰਿਐਕਸ਼ਨ ਨਾਰਮਲ ਸੀਗਾ, ਕਿਵੇਂ ਇਹ ਕਹਿ ਰਹੀ ਸੀ ਵੀ ਹੈ ਵੀ ਪਤਾ ਲੱਗਦਾ ਸੀ ਹਾਂ ਵੀ ਉਹਨੂੰ ਹੋਈ ਸੀ ਹੈਰਾਨ ਵੀ ਇਹ ਜਿਉਂਦਾ ਫਿਰਦਾ। ਉਸ ਤੋਂ ਬਾਅਦ ਹੌਲੀ ਹੌਲੀ ਇਹਨੇ ਗੱਡੀ ਚਲਾਈ ਵੀ ਮੈਨੂੰ ਕੋਈ, ਚਲੋ ਜੀ, ਇਸ ਨੂੰ ਲਗਭਗ 7 ਸਾਲ ਦੀ ਸਜ਼ਾ ਹੁੰਦੀ ਆ, ਜਦ ਕਿ 3 ਸਾਲਾਂ ਬਾਅਦ ਹੀ ਬਾਹਰ ਆ ਜਾਂਦੀ ਆ। ਪਰ ਇਹ ਬੰਦਾ ਇਸ ਤੋਂ ਅਲੱਗ ਹੋ ਜਾਂਦਾ ਤੇ ਪਹਿਲਾਂ ਇਹ ਤੇ ਜਿਹੜੀ ਸਜ਼ਾ ਹੁੰਦੀ ਆ ਡਰੱਗ ਦੀ, ਉਹ ਤੋਂ ਬਾਅਦ ਇਸ ਬੰਦੇ ਨੂੰ ਗੋਲੀ ਮਾਰਨ ਦੀ। ਪਰ ਦੇਖੋ ਵੀ ਜਦੋਂ ਕਿਸਮਤ ਕਹਿੰਦੇ ਸਾਥ ਦਿੰਦੀ ਆ ਤਾਂ ਬੰਦਾ ਬਚ ਰਹਿੰਦਾ। ਸਿਰ ਦੇ ਵਿੱਚ ਗੋਲੀ ਲੱਗਣ ਦੇ ਬਾਵਜੂਦ ਉਹ ਤੋਂ ਬਾਅਦ 3 ਘੰਟੇ ਦੀ ਸਰਜਰੀ ਹੁੰਦੀ ਹੈ, ਸਰਜਰੀ ਕਰਕੇ ਗੋਲੀ ਕੱਢ ਦਿੱਤੀ ਜਾਂਦੀ ਹੈ। ਅੱਜ ਇਹ ਬੰਦਾ ਚੰਗਾ ਭਲਾ ਜਿਉਂਦਾ। ਕਹਾਣੀ ਇੱਥੇ ਖਤਮ ਕਰਦੇ ਹਾਂ। ਛੋਟੀ ਜਿਹੀ ਕਹਾਣੀ ਸੀਗੀ, ਪਰ ਹਾਂ ਸਿਰਫ ਇਹ ਸੀ ਕਿ ਬੰਦਾ ਜੇ ਪਰਮਾਤਮਾ ਨਾਲ ਹੋਵੇ ਕੁਝ ਨਹੀਂ ਹੁੰਦਾ ਹੁੰਦਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਵਿੱਚ, ਧੰਨਵਾਦ।